ਭਾਈ ਦਿਆਲਾ ਜੀ ਦੇ ਲਈ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਆਸਾਮ ਦੀ ਧਰਤੀ ਤੋਂ ਇੱਕ ਹੁਕਮਨਾਮਾ ਲਿਖਿਆ ਸੀ ਇੱਥੇ ਦੀ ਸੰਗਤ ਵਾਸਤੇ। ਸਾਡੇ ਉਹਨਾਂ ਪਰਿਵਾਰਾਂ ਨੂੰ, ਉਹਨਾਂ ਬਜ਼ੁਰਗਾਂ ਨੂੰ ਜਿਹੜੇ ਉਹ ਇੱਥੇ ਆਪਣਾ ਕੰਮ ਕਰ ਗਏ, ਉਹਦੇ ਲਈ ਸਾਨੂੰ ਅੱਜ ਯਾਦ ਕੀਤਾ ਗਿਆ। ਸਾਨੂੰ ਇਹਦੇ ਲਈ ਬਹੁਤ ਮਾਣ, ਖੁਸ਼ੀ ਮਹਿਸੂਸ ਹੋਈ ਹੈ। ਜਦੋਂ ਸ਼ਹੀਦ ਹੋਣ ਦੀ ਆਈ, ਇਹਨਾਂ ਨੂੰ ਦੋ ਹੀ ਆਪਸ਼ਨ ਸੀ ਇਹਨਾਂ ਕੋਲੇ, ਜਾਂ ਤਾਂ ਤੁਸੀਂ ਇਸਲਾਮ ਕਬੂਲ ਕਰ ਲਓ ਜਾਂ ਤਾਂ ਤੁਸੀਂ ਮੌਤ ਕਬੂਲ ਕਰ ਲਓ। ਇਹਨਾਂ ਕੋਲ ਦੋ ਹੀ ਆਪਸ਼ਨ ਸੀ। ਇਹਨਾਂ ਨੇ ਇੱਕੋ ਹੀ ਗੱਲ ਕਹੀ, ਮੇਰਾ ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਔਰ ਇਹਨਾਂ ਤਿੰਨਾਂ ਸਿੱਖਾਂ ਦੀ ਸ਼ਹੀਦੀ ਇਹ ਕਦੀ ਖਾਲੀ ਸਿੱਖ ਪੰਥ ਦੇ ਜਾਂ ਸਿੱਖ ਕੌਮ ਦੇ ਹਿੱਸੇ ਨਹੀਂ, ਇਹਦਾ ਜੋ ਕ੍ਰੈਡਿਟ ਹੈ, ਇਹਦਾ ਜੋ ਵਜੂਦ ਹੈ, ਇਹ ਪੂਰੇ ਹਿੰਦੁਸਤਾਨ ਦੇ ਹਿੰਦੂਆਂ ਲਈ ਔਰ ਪੂਰੇ ਸੰਸਾਰ ਦੀ ਮਨੁੱਖਤਾ ਦੇ ਹੱਕਾਂ ਦੀ ਰਾਖੀ ਲਈ ਹੈ। ਜਾਂ ਜਿੱਥੇ ਜਿੱਥੇ ਕੋਈ ਗੁਰੂ ਨਾਨਕ ਦਾ ਨਾਮ ਲੇਵਾ ਸਿੱਖ ਹੈ, ਉਹਨੂੰ ਇਸ ਯਾਤਰਾ ਦਾ ਹਿੱਸਾ ਬਣਨਾ ਚਾਹੀਦਾ ਹੈ। ਇਹ ਯਾਦਗਾਰੀ ਪਲ ਨੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi, ਮੈਂ ਇਕਬਾਲ ਸਿੰਘ ਫੱਗੂਵਾਲਾ। ਅਸੀਂ ਬੈਠੇ ਹਾਂ ਤਖਤ ਸ੍ਰੀ ਪਟਨਾ ਸਾਹਿਬ ਦੀ ਧਰਤੀ ਦੇ ਉੱਤੇ, ਜਿੱਥੇ ਜਾਗਰੂਕ ਯਾਤਰਾ ਕੱਲ੍ਹ ਨੂੰ ਸ਼ੁਰੂ ਹੋਣ ਵਾਲੀ ਹੈ। ਸਾਡੇ ਨਾਲ ਇੱਕ ਬਹੁਤ ਹੀ ਮਹਾਨ ਹਸਤੀ ਭਾਈ ਦਿਆਲਾ ਜੀ ਦੀ ਨੌਵੀਂ ਪੀੜ੍ਹੀ ਦੇ ਵਾਰਸ ਮੌਜੂਦ ਨੇ। ਸਿੰਘ ਸਾਹਿਬ, ਕੀ ਨਾਮ ਆ ਤੇ ਆਪਣੀ ਨੌਵੀਂ ਪੀੜ੍ਹੀ ਹੈ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਭਾਈ ਦਿਆਲਾ ਜੀ ਤੋਂ ਅੰਸ਼ ਵੰਸ਼ ਨੌਵੀਂ ਥਾਂ ਤੇ ਭਾਈ ਮਨਜੀਤ ਸਿੰਘ।
ਭਾਈ ਸਾਹਿਬ, ਅੱਜ ਜਿਹੜੀ ਜਾਗਰੂਕ ਯਾਤਰਾ ਕਹੀ ਹੈ, ਤੁਹਾਨੂੰ ਵਿਸ਼ੇਸ਼ ਸੱਦੇ ਲੱਗੇ ਗਏ ਸੀ?
ਹਾਂਜੀ, ਅਸਲ ਵਿੱਚ ਭਾਈ ਦਿਆਲਾ ਜੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਨਾਲ ਰੂਬਰੂ ਚੱਲਣ ਵਾਲੇ ਉਹਨਾਂ ਪਰਿਵਾਰਾਂ ਵਿੱਚੋਂ ਸਨ। ਭਾਈ ਦਿਆਲਾ ਜੋ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਆਸਾਮ ਦੇ ਦੌਰੇ ਤੇ ਗਏ ਹੋਏ ਸਨ, ਉਸ ਵੇਲੇ ਗੁਰੂ ਦਸਮ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਜੀ ਦਾ ਜਦੋਂ ਅਵਤਾਰ ਹੁੰਦਾ ਹੈ ਇਸ ਧਰਤੀ ਤੇ, ਔਰ ਇਸ ਧਰਤੀ ਦੇ ਸਾਰੇ ਏਰੀਏ ਦੇ ਇੰਚਾਰਜ ਭਾਈ ਦਿਆਲਾ ਜੀ ਨੇ, ਇਸ ਏਰੀਏ ਦੇ ਮੁੱਖ ਪ੍ਰਚਾਰਕ ਭਾਈ ਦਿਆਲਾ ਜੀ ਨੇ, ਇਸ ਏਰੀਏ ਦੀ ਕੋਈ ਗੱਲਬਾਤ, ਕੋਈ ਮਸਨੰਦ ਗੁਰੂ ਘਰ ਦੇ ਵਿੱਚ ਕੋਈ ਚੀਜ਼ ਪਹੁੰਚਾਉਣੀ ਹੈ ਤਾਂ ਭਾਈ ਦਿਆਲਾ ਜੀ ਦੇ ਥਰੂ ਹੀ ਪਹੁੰਚਾਈ ਜਾਂਦੀ ਸੀ। ਭਾਈ ਦਿਆਲਾ ਜੀ ਦੇ ਲਈ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਆਸਾਮ ਦੀ ਧਰਤੀ ਤੋਂ ਇੱਕ ਹੁਕਮਨਾਮਾ ਲਿਖਿਆ ਸੀ ਇੱਥੇ ਦੀ ਸੰਗਤ ਵਾਸਤੇ। ਇਹ ਜੋ ਭਾਈ ਦਿਆਲਾ ਜੀ ਕਹਿਣਗੇ, ਇਹ ਸਾਡਾ ਕਿਹਾ ਜਾਣਨਾ, ਇਹਨੂੰ ਕਹਿੰਦੇ ਪਾਵਰ ਆਫ ਅਟਰਨੀ। ਔਰ ਇੱਕ ਸਭ ਤੋਂ ਵੱਡਾ ਰਿਸ਼ਤਾ ਭਾਈ ਦਿਆਲਾ ਜੀ ਨੂੰ ਜੋ ਉਹਨਾਂ ਨੇ ਦਿੱਤਾ ਲਿਖਤੀ ਦੇ ਵਿੱਚ, ਅੱਜ ਵੀ ਉਹ ਤਖਤ ਸਾਹਿਬ ਦੇ ਵਿੱਚ ਦਾਸ ਦੇ ਪਾਸ ਵੀ ਉਹਦੀ ਕਾਪੀ ਮੌਜੂਦ ਹੈ। ਭਾਈ ਇਸ ਤਖਤ ਦੇ ਉੱਤੇ ਉਹ ਹੁਕਮਨਾਮਾ ਮੌਜੂਦ ਹੈ ਜਿਹਦੇ ਵਿੱਚ ਭਾਈ ਦਿਆਲਾ ਜੀ ਕਰਕੇ ਲਿਖਿਆ। ਭਾਈ ਉਦੋਂ ਕਿਹਾ ਜਾਂਦਾ ਹੈ ਜਾਂ ਕਦੇ ਖੂਨ ਦਾ ਆਪਣਾ ਰਿਸ਼ਤਾ ਹੋਏ ਜਾਂ ਫਿਰ ਖੂਨ ਦੇ ਰਿਸ਼ਤੇ ਦੀ ਤਰ੍ਹਾਂ ਇੰਨਾ ਆਪਸ ਵਿੱਚ ਪ੍ਰੇਮ ਜਾਂ ਸਤਿਕਾਰ ਹੋਏ। ਇਹ ਉਹ ਖਤ ਅੱਜ ਵੀ ਹੁਕਮਨਾਮੇ ਦੇ ਤੌਰ ਤੇ ਇੱਥੇ ਤਖਤ ਸਾਹਿਬ ਵਿੱਚ ਮੌਜੂਦ ਹੈ। ਭਾਈ ਦਿਆਲਾ ਜੀ ਦੀ ਔਰ ਇਹ ਬਾਕੀ ਮਤੀ ਦਾਸ, ਸਤੀ ਦਾਸ ਜੀ ਦੀ ਔਰ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀ 350 ਸਾਲਾ ਸ਼ਹੀਦੀ ਦੇ ਉਪਲਕਸ਼ ਵਿੱਚ ਜੋ ਇਹ ਜਾਗਰਤੀ ਯਾਤਰਾ, ਚੇਤਨਾ ਯਾਤਰਾ ਇੱਥੇ ਕੱਢੀ ਗਈ, ਉਸ ਦੇ ਲਈ ਸਾਨੂੰ ਇੱਥੋਂ ਦੀ ਸੰਗਤ ਨੇ, ਇੱਥੋਂ ਦੇ ਪ੍ਰਧਾਨ ਜਗਜੋਤ ਸਿੰਘ ਜੀ ਦੀ ਤਰਫੋਂ ਅਤੇ ਇੱਥੋਂ ਦੀ ਕਮੇਟੀ ਦੀ ਤਰਫੋਂ, ਸੰਗਤਾਂ ਦੀ ਤਰਫੋਂ ਸੱਦਾ ਪੱਤਰ ਗਿਆ। ਇੱਥੇ ਦੀ ਨਿਤੀਸ਼ ਸਰਕਾਰ ਵੱਲੋਂ, ਬਿਹਾਰ ਸਰਕਾਰ ਵੱਲੋਂ ਵੀ ਸੱਦਾ ਪੱਤਰ ਮਿਲਿਆ, ਸਾਂਝਾ ਸੱਦਾ ਪੱਤਰ ਮਿਲਿਆ। ਔਰ ਉਹਨਾਂ ਨੇ ਉਹਦੇ ਵਿੱਚ ਸਾਨੂੰ ਜਦੋਂ ਇਹ ਸਾਨੂੰ ਦੱਸਿਆ ਵੀ ਤੁਹਾਨੂੰ ਇੱਥੇ ਅਸੀਂ ਜਾਗਰਤੀ ਯਾਤਰਾ ਜੋ ਕੱਢਣੀ ਹੈ, ਚੇਤਨਾ ਮਾਰਚ ਕੱਢਣਾ ਹੈ, ਇਹ 350 ਸਾਲਾਂ ਦੇ ਉਪਲਕਸ਼ ਵਿੱਚ, ਸਾਨੂੰ ਬਹੁਤ ਖੁਸ਼ੀ ਹੋਈ। ਸਾਡੇ ਉਹਨਾਂ ਪਰਿਵਾਰਾਂ ਨੂੰ, ਉਹਨਾਂ ਬਜ਼ੁਰਗਾਂ ਨੂੰ ਜਿਹੜੇ ਉਹ ਇੱਥੇ ਆਪਣਾ ਕੰਮ ਕਰ ਗਏ, ਉਹਦੇ ਲਈ ਸਾਨੂੰ ਅੱਜ ਯਾਦ ਕੀਤਾ ਗਿਆ। ਸਾਨੂੰ ਇਹਦੇ ਲਈ ਬਹੁਤ ਮਾਣ, ਖੁਸ਼ੀ ਮਹਿਸੂਸ ਹੋਈ ਹੈ ਕਿ ਅਸੀਂ ਅੱਜ ਉਸ ਹਾਜ਼ਰੀ ਨੂੰ ਆ ਕੇ ਪ੍ਰਤੱਖ ਹਾਜ਼ਰ ਹੋਏ ਹਾਂ ਜੀ।
ਭਾਈ ਸਾਹਿਬ ਜੀ, ਕਿਤੇ ਨਾ ਕਿਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਾਰਜ ਨੂੰ ਤੁਸੀਂ ਕਿਵੇਂ ਦੇਖਦੇ ਹੋ? ਕਿਤੇ ਨਾ ਕਿਤੇ ਪ੍ਰਚਾਰ ਦੀ ਕਾਫੀ ਵੱਡੀ ਘਾਟ।
ਹਾਂ, ਇਹ ਸ਼੍ਰੋਮਣੀ ਕਮੇਟੀ ਵੀ ਆਪਣੀ ਜਗ੍ਹਾ ਠੀਕ ਪ੍ਰਚਾਰ ਕਰਦੀ ਹੈ। ਅਸੀਂ ਇਹ ਨਹੀਂ ਕਹਿ ਸਕਦੇ ਉਹਨਾਂ ਪ੍ਰਚਾਰ ਦੇ ਘੱਟ ਕੀਤਾ ਜਾਂ ਉਹਨਾਂ ਨੇ ਕਿਸੇ ਪਾਸੋਂ ਕੋਈ ਕਮੀ ਹੈ, ਪਰ ਹਰ ਇੱਕ ਵਜ੍ਹਾ ਦੇ ਕੋਈ ਆਪਣੇ ਆਪਣੇ ਪਹਿਲੂ ਹੁੰਦੇ ਨੇ ਜੋ ਇਸ ਲਈ ਅਸੀਂ ਨਹੀਂ ਬੋਲਦੇ। ਸ਼੍ਰੋਮਣੀ ਕਮੇਟੀ ਵੀ ਆਪਣੀ ਜਗ੍ਹਾ ਠੀਕ ਹੈ, ਉਹਦੀ ਵੀ ਕੁਝ ਮਜਬੂਰੀਆਂ ਹੋਣੀਆਂ, ਕੋਈ ਜਗ੍ਹਾ ਬਹੁਤ ਵਧੀਆ ਕੰਮ ਵੀ ਕੀਤੇ ਨੇ ਉਹਨਾਂ ਨੇ, ਐਸੀ ਕੋਈ ਗੱਲ ਨਹੀਂ।
ਜਿਵੇਂ ਉਰੋਂ ਦੀ ਕਮੇਟੀ ਨੇ ਸੱਦਾ ਦੇ ਕੇ ਮਾਨ ਸਨਮਾਨ ਵੀ ਦਿੱਤਾ ਤੇ ਉਹਨਾਂ ਸ਼ਹੀਦਾਂ ਨੂੰ ਯਾਦ ਵੀ ਕੀਤਾ ਜਿਨ੍ਹਾਂ ਦੀਆਂ ਵੱਡੀਆਂ ਕੁਰਬਾਨੀਆਂ ਉਹ ਇਸ ਜਗ੍ਹਾ ਤੇ ਵੀ ਦਿੱਤੀਆਂ ਹੋਈਆਂ, ਜੇ ਵੱਡਾ ਮਾਨ ਗੁਰੂ ਸਾਹਿਬ ਵੱਲੋਂ ਵੀ ਉਹਨਾਂ ਨੂੰ ਦਿੱਤਾ ਗਿਆ, ਕਿਵੇਂ ਦਾ ਮਹਿਸੂਸ ਕਰਦੇ ਹੋ?
ਹਾਂ, ਉਹਨਾਂ ਦੇ ਸਿਦਕ ਸਨ, ਉਹਨਾਂ ਦੇ ਜੋ ਭਾਈ ਮਤੀ ਦਾਸ ਜੀ ਸਨ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਨਾਲ ਜਦੋਂ ਦਿੱਲੀ ਦੀ ਸਾਰੀ ਸੰਗਤ, ਸਾਰੀ ਸਿੱਖ ਕੌਮ ਨੂੰ, ਪੂਰੇ ਸੰਸਾਰ ਨੂੰ ਪਤਾ ਹੈ, ਜਦੋਂ ਸ਼ਹੀਦ ਹੋਣ ਦੀ ਆਈ, ਇਹਨਾਂ ਨੂੰ ਦੋ ਹੀ ਆਪਸ਼ਨ ਸੀ ਇਹਨਾਂ ਕੋਲੇ, ਜਾਂ ਤਾਂ ਤੁਸੀਂ ਇਸਲਾਮ ਕਬੂਲ ਕਰ ਲਓ ਜਾਂ ਤਾਂ ਤੁਸੀਂ ਮੌਤ ਕਬੂਲ ਕਰ ਲਓ। ਇਹਨਾਂ ਕੋਲ ਦੋ ਹੀ ਆਪਸ਼ਨ ਸੀ। ਗੁਰੂ ਸਾਹਿਬ ਲਈ ਤਿੰਨ ਆਪਸ਼ਨ ਸਨ। ਹੁਣ ਇਤਿਹਾਸ ਬਹੁਤ ਲੰਬਾ, ਮੈਂ ਉਸ ਪਾਸੇ ਨਹੀਂ ਜਾਂਦਾ। ਹਾਂ, ਇੰਨਾ ਜ਼ਰੂਰ ਕਹਾਂ, ਇਹਨਾਂ ਨੇ ਇੱਕੋ ਹੀ ਗੱਲ ਕਹੀ, ਮੇਰਾ ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਅਸੀਂ ਉਸੇ ਤਰ੍ਹਾਂ ਅੱਜ ਵੀ ਇਸ ਸ਼ਹੀਦੀ ਨੂੰ ਅੱਜ ਅਗਰ ਲੋੜ ਪਵੇ, ਅੱਜ ਵੀ ਸਾਡੇ ਪਰਿਵਾਰ, ਸਾਡੇ ਅੰਸ਼, ਸਾਡੇ ਵੰਸ਼ ਉਸੇ ਤਰ੍ਹਾਂ ਤਤਪਰ ਪੰਥ ਦੀ ਸੇਵਾ ਲਈ ਖੜੇ ਨੇ।
ਬਾਬਾ ਜੀ, ਜਦੋਂ ਤੁਸੀਂ ਉਰੇ ਆ ਰਹੇ, ਸੱਦਾ ਪੱਤਰ ਮਿਲਿਆ, ਮਾਣ ਵੀ ਮਹਿਸੂਸ ਹੋਇਆ ਤੇ ਯਾਦਾਂ ਵੀ ਤਾਜ਼ੀਆਂ ਹੋਈਆਂ ਪੁਰਾਣੀਆਂ।
ਹਾਂਜੀ, ਅੱਜ ਸਾਨੂੰ ਫਖਰ ਮਹਿਸੂਸ ਹੋਇਆ ਹੈ। ਸਾਨੂੰ ਇੱਥੇ ਪ੍ਰਧਾਨ ਤੇ ਪਟਨੇ ਤਖਤ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਕਮੇਟੀ ਦੇ ਪ੍ਰਧਾਨ ਔਰ ਕਮੇਟੀ ਨੇ ਜੋ ਸੱਦਾ ਪੱਤਰ ਘੱਲਿਆ ਹੈ, ਸਾਨੂੰ ਉਸ ਪ੍ਰੋਗਰਾਮ ਦੇ ਵਿੱਚ ਸ਼ਮੂਲੀਅਤ ਕਰਨ ਦਾ ਜੋ ਮੌਕਾ ਦਿੱਤਾ ਹੈ, ਸੇਵਾ ਦੇ ਵਿੱਚ ਸੰਗਤਾਂ ਦੇ ਦਰਸ਼ਨ ਰੂਬਰੂ ਹੋਣ ਵਾਸਤੇ, ਇਹ ਸਾਨੂੰ ਬਹੁਤ ਮਾਣ ਮਹਿਸੂਸ ਹੋਇਆ ਹੈ ਸਾਡੇ ਲਈ।
ਜਿਵੇਂ ਪ੍ਰਧਾਨ ਜੀ ਕਹਿ ਰਹੇ ਨੇ ਵੀ ਬਿਹਾਰ ਸਰਕਾਰ ਦਾ, ਨਿਤੀਸ਼ ਕੁਮਾਰ ਜੀ ਦਾ ਵਿਸ਼ੇਸ਼ ਸਾਨੂੰ ਰਹਿੰਦਾ ਸਹਿਯੋਗ, ਉਸ ਚੀਜ਼ ਨੂੰ ਕਿਵੇਂ ਦੇਖਦੇ ਹੋ? ਸਰਕਾਰਾਂ ਨੂੰ ਇਦਾਂ ਦੇ ਕਾਰਜ ਕਰਨੇ ਚਾਹੀਦੇ ਨੇ ਹਰ ਇੱਕ ਸਟੇਟਾਂ ਦੀਆਂ?
ਹਾਂ, ਇਹ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੀ ਸ਼ਹੀਦੀ ਔਰ ਇਹਨਾਂ ਤਿੰਨਾਂ ਸਿੱਖਾਂ ਦੀ ਸ਼ਹੀਦੀ, ਇਹ ਕਦੀ ਖਾਲੀ ਸਿੱਖ ਪੰਥ ਦੇ ਜਾਂ ਸਿੱਖ ਕੌਮ ਦੇ ਹਿੱਸੇ ਨਹੀਂ। ਇਹਦਾ ਜੋ ਕ੍ਰੈਡਿਟ ਹੈ, ਇਹਦਾ ਜੋ ਵਜੂਦ ਹੈ, ਇਹ ਪੂਰੇ ਹਿੰਦੁਸਤਾਨ ਦੇ ਹਿੰਦੂਆਂ ਲਈ ਔਰ ਪੂਰੇ ਸੰਸਾਰ ਦੀ ਮਨੁੱਖਤਾ ਦੇ ਹੱਕਾਂ ਦੀ ਰਾਖੀ ਲਈ ਹੈ। ਇਹ ਹਰ ਸਰਕਾਰ ਨੂੰ ਮਨਾਉਣਾ ਚਾਹੀਦਾ ਹੈ, ਹਰ ਰਿਲੀਜੀਅਸ ਨੂੰ ਮਨਾਉਣਾ ਚਾਹੀਦਾ ਹੈ, ਜੋ ਪਹਿਲੀ ਵਾਰੀ ਮਨੁੱਖਾਂ ਦੇ ਹੱਕਾਂ ਦੀ ਰਾਖੀ ਲਈ ਇਹ ਜੋ ਚਾਰ ਕੁਰਬਾਨੀਆਂ ਕੀਤੀਆਂ, ਤਿੰਨ ਸਿੱਖਾਂ ਦੀਆਂ ਔਰ ਇਹ ਗੁਰੂ ਤੇਗ ਬਹਾਦਰ ਪਾਤਸ਼ਾਹ ਦੀਆਂ। ਕੌਣ ਅੱਗੇ ਬਹਿ ਕੇ ਆਪਣਾ ਸਿਰ ਐ ਕਹਿੰਦਾ ਵੀ ਮੇਰਾ ਸਿਰ ਕੱਟ ਲੈ? ਕੋਈ ਕਹਿ ਸਕਦਾ ਮਾਈ ਦਾ ਲਾਲ? ਇਹ ਹਰ ਸਟੇਟ ਦੀ ਸਰਕਾਰ ਨੂੰ, ਹਰ ਖਿੱਤੇ ਦੀ ਸਰਕਾਰ ਨੂੰ ਇਹ ਪ੍ਰੋਗਰਾਮ, ਇਹ ਸ਼ਹੀਦੀ ਮਨਾਉਣੀ ਚਾਹੀਦੀ ਹੈ, ਉਹਨਾਂ ਨੂੰ ਕਬੂਲ ਕਰਨਾ ਚਾਹੀਦਾ ਹੈ। ਗੁਰੂ ਤੇਗ ਬਹਾਦਰ ਸਗਲ ਸ੍ਰਿਸ਼ਟ ਪੈ ਢਾਕੀ ਚਾਦਰ।
ਜਿਵੇਂ ਉਰੇ ਦੀ ਕਮੇਟੀ ਨੇ ਉਪਰਾਲੇ ਕੀਤੇ ਨੇ, ਵੱਡੇ ਸਮਾਗਮ ਰਚੇ ਨੇ, ਇਹਨਾਂ ਕਮੇਟੀ ਵਾਲਿਆਂ ਨੂੰ ਕੋਈ ਦੋ ਸ਼ਬਦ ਤੁਸੀਂ ਵਧਾਈ ਦੇਣਾ ਚਾਹੋ?
ਹਾਂ, ਅਸੀਂ ਇੱਥੋਂ ਦੇ ਪ੍ਰਧਾਨ ਜਗਜੋਤ ਸਿੰਘ ਜੀ, ਮੀਤ ਪ੍ਰਧਾਨ, ਉਹਨਾਂ ਦੇ ਸੈਕਟਰੀ ਔਰ ਇਹਨਾਂ ਦੀ ਸਹਿਯੋਗ ਕਮੇਟੀ ਜਿੰਨੀ ਵੀ ਹੈ, ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਤਹਿ ਦਿਲੋਂ। ਉਹਨਾਂ ਨੇ ਇਸ ਤਰ੍ਹਾਂ ਦਾ ਇੱਕ ਸਰਬ ਸਾਂਝਾ ਪ੍ਰੋਗਰਾਮ ਉਲੀਕਿਆ ਹੈ ਔਰ ਇਸ ਇਲਾਕੇ ਦੀ ਸਰਕਾਰ ਨਾਲ ਮਿਲ ਕੇ ਚੱਲ ਰਹੇ ਨੇ। ਸਾਡੇ ਘਰ ਇਹ ਸਾਰੇ ਪ੍ਰੋਗਰਾਮ ਦੀ ਸਿਰੇ ਵੀ ਜਿਹੜੀ ਜਿਹੜੀ ਹੈ, ਸਾਡੇ ਵਿੱਚ ਇੱਕ ਹੋਰ ਐਸੀ ਕੜੀ ਜੁੜ ਰਹੀ ਹੈ, ਇਹ ਸਿਮਰ ਸਿੰਘ ਜੋ ਹਿਸਟੋਰੀਅਨ ਨੇ, ਸਾਡੇ ਸਿੱਖ ਪੰਥ ਦੇ ਸਭ ਤੋਂ ਯੰਗ ਏਜ ਦੇ ਹਿਸਟੋਰੀਅਨ ਨੇ, ਔਰ ਇਹਨਾਂ ਨੇ ਇਹਦੇ ਵਿੱਚ ਬਹੁਤ ਵੱਡੀ ਆਪਣਾ ਇਸ ਪ੍ਰੋਗਰਾਮ ਦੇ ਵਿੱਚ ਆਪਣੀ ਭੂਮਿਕਾ ਨਿਭਾਈ ਹੈ। ਅਸੀਂ ਸਿਮਰ ਸਿੰਘ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਉਹਨਾਂ ਨੇ ਵਾਸਤਵ ਵਿੱਚ ਇਹਨਾਂ ਦੇ ਇਤਿਹਾਸ ਨੂੰ, ਉਸ ਹਿਸਟਰੀ ਨੂੰ ਸਾਹਮਣੇ ਲਿਆਂਦਾ ਔਰ ਸਾਰਿਆਂ ਨੂੰ ਜੋੜਨ ਦੀ ਕੋਸ਼ਿਸ਼ ਕੀਤੀ ਹੈ। ਇਹ ਬਹੁਤ ਵੱਡੀ ਗੱਲ ਹੈ।
ਭਾਈ ਸਾਹਿਬ, ਲਾਸਟ ਦਾ ਇੱਕ ਸਵਾਲ, ਜਦੋਂ ਇਹ ਯਾਤਰਾ ਪੰਜਾਬ 'ਚ ਜਾਊਗੀ, ਪੰਜਾਬ ਵਾਸੀਆਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਅਸੀਂ ਇਹ ਕਹਾਂਗੇ, ਪੰਜਾਬ ਵਾਸੀਆਂ ਨੂੰ ਅਪੀਲ ਕਰਦੇ ਹਾਂ, ਜਦੋਂ ਵੀ ਇਹ ਯਾਤਰਾ ਤੁਹਾਡੇ ਇਲਾਕਿਆਂ ਵਿੱਚ ਪਹੁੰਚੇ ਜਾਂ ਜਿੱਥੇ ਜਿੱਥੇ ਕੋਈ ਗੁਰੂ ਨਾਨਕ ਦਾ ਨਾਮ ਲੇਵਾ ਸਿੱਖ ਹੈ, ਉਹਨੂੰ ਇਸ ਯਾਤਰਾ ਦਾ ਹਿੱਸਾ ਬਣਨਾ ਚਾਹੀਦਾ ਹੈ।
ਇਹ ਯਾਦਗਾਰੀ ਪਲ ਨੇ, ਸ਼ਾਇਦ ਸਾਡੀ ਲਾਈਫ ਦੇ ਵਿੱਚ ਦੁਬਾਰਾ ਆਉਣ ਜਾਂ ਨਾ ਆਉਣ। ਇਹ ਯਾਦਗਾਰੀ ਪਲ ਨੂੰ ਅਸੀਂ ਉਹਨਾਂ ਇਤਿਹਾਸ ਦੇ ਉਹਨਾਂ ਤੱਥਾਂ ਦੇ ਨਾਲ ਮੌਜੂਦ ਹਾਂ। ਸਾਡੇ ਕੋਲ ਇੱਥੇ ਅੱਜ ਬਹੁਤ ਸਾਰੇ ਐਸੇ ਤੱਥ, ਉਹ ਚੀਜ਼ਾਂ ਵੀ ਲਿਖਤ ਰੂਪ ਦੇ ਵਿੱਚ ਹੁਕਮਨਾਮੇ ਜੋ ਨੇ ਗੁਰੂ ਸਾਹਿਬਾਂ ਦੇ ਵੇਲੇ ਦੇ, ਉਹ ਮੌਜੂਦ ਨੇ। ਸੰਗਤਾਂ ਦਰਸ਼ਨ ਕਰਨਗੀਆਂ ਜਾਂ ਜਿਸ ਤਰ੍ਹਾਂ ਜਿਸ ਤਰ੍ਹਾਂ ਵੀ ਪ੍ਰੋਗਰਾਮ ਦੇ ਵਿੱਚ ਲਿਖਿਆ ਗਿਆ, ਪ੍ਰੋਗਰਾਮ ਦੇ ਵਿੱਚ ਉਹ ਕਿਸ ਤਰ੍ਹਾਂ ਦਾ ਪੜਾਅ ਦਰ ਪੜਾਅ ਚੱਲਦਾ ਹੈ। ਹਾਂ, ਇੱਕੋ ਅਪੀਲ ਜ਼ਰੂਰ ਹੈ, ਹਰ ਕੋਈ ਇਸ ਦੇ ਵਿੱਚ ਆਪਣਾ ਜਿੰਨਾ ਉਹਦਾ ਯੋਗਦਾਨ ਹੈ ਉਹ ਹਿੱਸਾ ਜ਼ਰੂਰ ਪਾਵੇ। ਇਹ ਦੁਬਾਰਾ ਮੌਕਾ ਨਹੀਂ ਮਿਲਣਾ। ਇਹ ਸ਼ਤਾਬਦੀ ਨਹੀਂ ਮਨਾਈ ਜਾ ਰਹੀ, ਇਹ ਸ਼ਹੀਦਾਂ ਦੀ ਉਸ ਯਾਦ ਨੂੰ ਤਾਜ਼ਾ ਕਰਕੇ ਸਾਹਮਣੇ ਲਿਆਇਆ ਜਾਏਗਾ। ਆਪਣੇ ਦਿਲ ਦੇ ਅੰਦਰ, ਆਪਣੇ ਅੰਦਰ ਅਮੇਜ਼ਿੰਗ ਕਰਕੇ ਦੇਖੋ ਉਸ ਵਕਤ ਨੂੰ, ਇਹ ਕਿਹੋ ਜਿਹਾ ਮੰਜ਼ਰ ਹੋਇਆ ਹੋਣਾ, ਕਿਹੋ ਜਿਹੇ ਹਾਲਾਤ ਹੋਏ ਹੋਣੇ। ਇਹ ਇਸ ਕਰਕੇ ਸਾਰਿਆਂ ਨੂੰ ਮਨਾਉਣਾ ਚਾਹੀਦਾ ਹੈ।
ਸਿੰਘ ਸਾਹਿਬ ਨੇ ਅਪੀਲ ਕੀਤੀ ਆ, ਗੁਰੂ ਨਾਨਕ ਨਾਮ ਲੇਵਾ ਹਰ ਇੱਕ ਸਿੱਖ ਨੂੰ ਤਾਂ ਬਣਦੀ ਬਣਦਾ ਫਰਜ਼, ਹਰ ਇੱਕ ਕੌਮ ਦਾ ਫਰਜ਼ ਬਣਦਾ, ਕਿਉਂਕਿ ਗੁਰੂ ਤੇਗ ਬਹਾਦਰ ਜੀ ਦੀ, ਭਾਈ ਮਤੀ ਦਾਸ ਦੀ, ਦਿਆਲਾ ਜੀ ਦੀ, ਜਿੰਨੀਆਂ ਵੀ ਸਿੰਘਾਂ ਦੀਆਂ ਸ਼ਹੀਦੀਆਂ ਹੋਈਆਂ, ਉਹ ਇੱਕ ਫਿਰਕੇ ਵਾਸਤੇ ਨਹੀਂ ਹੋਈਆਂ, ਉਹ ਪੂਰੀ ਕਾਇਨਾਤ ਵਾਸਤੇ, ਪੂਰੀ ਦੁਨੀਆ ਵਾਸਤੇ ਹੋਈਆਂ, ਹਰ ਇੱਕ ਧਰਮ ਵਾਸਤੇ ਹੋਈਆਂ। ਕੈਮਰਾਮੈਨ ਹਾਂ ਸਰ, ਬਾਅਦ ਚ ਕਰਦੇ ਹਾਂ ਨਾ। ਇੰਦਰ ਮੋਹਨ ਨੇ ਮੈਨੂੰ। ਕੈਮਰਾਮੈਨ ਗੁਰਪ੍ਰੀਤ ਨਾਲ ਇਕਬਾਲ ਸਿੰਘ ਫੱਗੋਲਾ, ਤਖਤ ਸ੍ਰੀ ਪਟਨਾ ਸਾਹਿਬ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।